Hello ਜੀ, ਸਵਾਗਤ ਹੈ ਤੁਹਾਡਾ ਸ਼ੈਫ ਕਿਰਨ ਕਿਚਨ ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਪਿੰਨੀਆਂ। ਤੁਸੀਂ ਸੋਚੋਗੇ ਕਿ ਗਰਮੀਆਂ ਦੇ ਵਿੱਚ ਵੀ ਪਿੰਨੀਆਂ? ਗਰਮੀਆਂ ਹੋਣ, ਸਰਦੀਆਂ ਹੋਣ, ਆਪਾਂ ਪਿੰਨੀਆਂ ਬਣਾਉਂਦੇ ਰਹੀਦੀਆਂ ਆ। ਗਰਮੀਆਂ ਵਿੱਚ ਗਰਮੀਆਂ ਵਾਲੀਆਂ ਪਿੰਨੀਆਂ ਤੇ ਸਰਦੀਆਂ ਦੇ ਵਿੱਚ ਸਰਦੀਆਂ ਵਾਲੀਆਂ ਪਿੰਨੀਆਂ। ਕਈ ਬੱਚੇ ਜਿਹੜੇ ਕਿ ਦਾਲ ਇਹ ਖਾ ਕੇ ਖੁਸ਼ ਨਹੀਂ ਹੁੰਦੇ, ਪਰ ਇਹ ਦਾਲ ਪਿੰਨੀ ਦੇ ਰੂਪ ਵਿੱਚ ਬੱਚਿਆਂ ਨੂੰ ਦਿੱਤੀ ਜਾ ਸਕਦੀ ਆ। ਬਹੁਤ ਤਾਕਤਵਰ ਹੈ, ਫੁੱਲ ਪ੍ਰੋਟੀਨ ਹੈ ਇਸ ਪਿੰਨੀਆਂ 'ਚ। ਇਸ ਕਰਕੇ ਮੈਂ ਇਹ ਦਾਲ ਦੀਆਂ ਪਿੰਨੀਆਂ ਅੱਜ ਗਰਮੀਆਂ 'ਚ ਬਣਾਉਣੀਆਂ ਸ਼ੁਰੂ ਕਰਤੀਆਂ। ਤੇ ਦਾਲ ਲਈ ਹੈਗੀ ਆ ਬਿਨਾਂ ਛਿਲਕੇ ਤੋਂ ਮਾਂਹ ਦੀ ਧੁਲੀ ਹੋਈ ਦਾਲ, ਤੇ ਇਹ ਦੋ ਕੱਪ ਦਾਲ ਹੈ। ਇਹਨੂੰ ਅਸੀਂ ਭੁੰਨਣਾ ਸ਼ੁਰੂ ਕਰਤਾ। ਜਦੋਂ ਹਲਕੀ ਜਿਹੀ ਸੁਗੰਧ ਆ ਗਈ ਹੈ ਤੇ ਹੁਣ ਆਪਾਂ ਪਾਵਾਂਗੇ PUMPKIN SEED ਦੋ ਚਮਚ, ਵੱਡੇ ਚਮਚ, ਅੱਧਾ ਕੱਪ ਫੁੱਲ ਮਖਾਣੇ ਤੇ ਅੱਧਾ ਕੱਪ ਬਦਾਮ ਤੇ ਦੋ ਵੱਡੇ ਚਮਚ ਖਸਖਸ। ਤੇ ਇਹਨਾਂ ਨੂੰ ਵੀ ਨਾਲ ਹੀ ਭੁੰਨ ਲਿਆ ਅਸੀਂ। ਸਾਰਾ ਕੁਝ ਭੁੱਜ ਗਿਆ, ਦੇਖੋ ਰੰਗ ਕਿੱਡਾ ਵਧੀਆ ਹੋ ਗਿਆ। ਹੁਣ ਠੰਡੀ ਹੋਣ ਤੇ ਅਸੀਂ ਪੀਸਣੀ ਆ ਇਹ। ਗਰਮ ਗਰਮ ਮਟੀਰੀਅਲ ਨੂੰ ਨਹੀਂ ਪੀਸਣਾ, ਠੰਡੇ ਹੋਏ ਤੇ ਪੀਸਣਾ। ਇਹ ਸਾਰਾ ਗ੍ਰਾਈਂਡ ਕਰ ਲਿਆ। ਅੱਧਾ ਕੱਪ ਓਲਿਵ ਆਇਲ ਲਿਆ, ਜਿੰਨਾ ਸਾਨੂੰ ਲੋੜ ਹੋਊਗਾ ਅਸੀਂ ਉਨਾ ਯੂਜ਼ ਕਰਨਾ ਆ, ਸਿਰਫ ਬਾਈਂਡ ਕਰਨ ਲਈ ਕਿ ਸਾਨੂੰ ਚਾਹੀਦਾ। ਇਹ ਬਚ ਗਿਆ ਸਾਡਾ ਓਲਿਵ ਆਇਲ। ਅੱਧਾ ਕੱਪ ਸ਼ੂਗਰ ਲਈ ਹੈ, ਸ਼ੂਗਰ ਨਹੀਂ ਸੌਰੀ ਸ਼ੱਕਰ, ਬਰਾਊਨ ਸ਼ੂਗਰ ਲਈ ਹੈ। ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਦੇਖੋ ਥੋੜ੍ਹਾ ਥੋੜ੍ਹਾ ਲੈ ਕੇ ਅਸੀਂ ਪਿੰਨੀਆਂ ਬਣਾ ਰਹੇ ਹਾਂ। ਦੇਖੋ ਪਿੰਨੀ ਕਿੰਨੀ ਵਧੀਆ ਬਣਦੀ ਹੈ। ਤੁਸੀਂ ਦੇਸੀ ਘਿਓ ਵੀ ਯੂਜ਼ ਕਰ ਸਕਦੇ ਆ, ਖੰਡ ਵੀ ਯੂਜ਼ ਕਰ ਸਕਦੇ ਆ, ਤੇ ਪਰ ਮੈਂ ਅਸੀਂ ਸ਼ੱਕਰ ਯੂਜ਼ ਕੀਤੀ ਆ। ਆ ਦੇਖੋ, ਇਸ ਤਰ੍ਹਾਂ ਦੀਆਂ ਪਿੰਨੀਆਂ ਘਰ ਵਿੱਚ ਖਾਓ, ਬਣਾਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you. ਤੁਸੀਂ ਵੀ ਇਸ ਤਰ੍ਹਾਂ ਦੀਆਂ ਪਿੰਨੀਆਂ ਬਣਾਇਓ ਤੇ ਮੇਰੇ ਨੂੰ ਕਮੈਂਟ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਕਿੰਨੀਆਂ ਸਵਾਦ ਲੱਗੀਆਂ। Thank you.